ਚੱਲ ਆ ਜਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ? ਕਾਫੀ ਦਿਨ ਹੋ ਗਏ ਕੋਈ ਵੀਡੀਓ ਨਹੀਂ ਬਣਾਈ, ਟਾਈਮ ਹੀ ਨਹੀਂ ਲੱਗਦਾ, ਇੱਕ ਕਿਤੇ ਜਾ ਨਹੀਂ ਹੁੰਦਾ, ਕੰਮਾਂ ਕਾਰਾਂ 'ਚ ਬਿਜ਼ੀ। ਤੇ ਅੱਜ ਬਣਾਉਣੇ ਆ, ਸਾਡਾ ਵਰਕ ਪਰਮਿਟ ਅਪਲਾਈ ਕੀਤਾ ਸੀ ਜਿਹੜਾ 6-7 ਮਹੀਨਿਆਂ ਬਾਅਦ ਫਾਈਨਲੀ ਆ ਗਿਆ। ਤੇ ਪਹਿਲਾਂ ਵਰਕ ਪਰਮਿਟ ਆਉਂਦਾ ਹੁੰਦਾ ਸੀ 2 ਸਾਲ ਦਾ, ਤੇ ਐਤਕੀ ਆਇਆ ਲਗਭਗ 3 ਸਾਲ। ਮਤਲਬ ਅਪਲਾਈ ਕੀਤਾ ਕਰਕੇ 5-6 ਮਹੀਨੇ ਲੰਘ ਗਿਆ, ਮਿਲਿਆ 2.5 ਕੁ ਸਾਲ ਦਾ, ਉੱਦਾਂ 3 ਸਾਲ ਦੇ ਹੁੰਦਾ ਜਾਣੀ। ਹਾਂ, ਤੇ ਆਪਾਂ ਨੂੰ 2.5 ਕੁ ਸਾਲ ਦਾ ਆਇਆ। ਤੇ ਇੱਥੇ ਹੁੰਦਾ ਜ਼ਰੂਰੀ ਸਭ ਤੋਂ ਪਹਿਲਾਂ ਤਾਂ ਰਹਿਣ ਲਈ ਆਪਾਂ ਨੂੰ ਵੀਜ਼ਾ, ਵੀਜ਼ੇ ਤੋਂ ਬਾਅਦ ਚ ਫਿਰ ਇੱਥੇ ਆ ਕੇ ਆਪਾਂ ਕਿਸ ਬੇਸ ਤੇ ਰਹਿੰਦੇ ਆ। ਜੇ ਸਟੱਡੀ ਆ ਤਾਂ ਸਟੱਡੀ ਪਰਮਿਟ, ਜੇ ਵਰਕ ਆ ਤਾਂ ਵਰਕ ਪਰਮਿਟ। ਸੋ ਮੈਂ ਵਰਕ ਤੇ ਆ ਤਾਂ ਮੈਨੂੰ ਮਿਲਿਆ ਵਰਕ ਪਰਮਿਟ। ਜ਼ਿਆਦਾ ਆਪਾਂ ਨਹੀਂ ਦਿਖਾ ਸਕਦੇ ਤੁਹਾਨੂੰ, ਸੌਰੀ। ਤੇ ਮੈਨੂੰ ਮਿਲਿਆ ਵਰਕ ਪਰਮਿਟ। ਤੇ ਵਾਈਫ ਨੂੰ ਮਿਲਿਆ ਓਪਨ ਵਰਕ ਪਰਮਿਟ। ਤੇ ਮੇਰੀ ਜਿਹੜੀ ਵੱਡੀ ਗੁੜੀਆ, ਉਹਨੂੰ ਮਿਲਿਆ ਸਟੱਡੀ ਪਰਮਿਟ। ਤੇ ਛੋਟੀ ਗੁੜੀਆ ਜਿਹੜੀ, ਉਹਨੂੰ ਮਿਲਿਆ ਵਿਜ਼ਿਟਰ ਪਰਮਿਟ। ਤੇ ਇਸ ਤੋਂ ਬਾਅਦ ਚ ਹੁੰਦਾ ਜਿਹੜਾ ਇੱਥੇ ਬਹੁਤ ਜ਼ਰੂਰੀ ਹੁੰਦਾ, ਉਹਨੂੰ ਕਹਿੰਦੇ SIN number. SIN number means social insurance number. ਇਹ ਬਹੁਤ ਜ਼ਰੂਰੀ ਹੁੰਦਾ, ਕਿਤੇ ਵੀ ਆਪਾਂ ਕੋਈ ਚੀਜ਼ ਲੈਣੀ ਆ, ਮੰਨ ਲਓ ਕਿਸ਼ਤਾਂ ਤੇ ਜਾਂ ਕਿਤੇ ਵੀ ਆਪਾਂ ਅਪਲਾਈ ਕਰਨਾ ਜੌਬ ਵਗੈਰਾ ਤੇ, ਤਾਂ ਉਹ ਸੋਸ਼ਲ ਇੰਸ਼ੋਰੈਂਸ ਨੰਬਰ ਮੰਗਦੇ ਆ। ਤੇ ਇਹਦੇ ਰਾਹੀਂ ਸਾਰਾ ਆਪਣਾ ਰਿਕਾਰਡ, ਕੀ ਐਕਟੀਵਿਟੀ ਆਪਾਂ ਕਰ ਰਹੇ ਆ, ਕਿੱਦਾਂ ਦਾ ਆਪਣਾ ਕੈਨੇਡਾ ਦੇ ਵਿੱਚ ਹਿਸਾਬ ਕਿਤਾਬ ਆ, ਉਹ ਸਾਰਾ ਗਵਰਨਮੈਂਟ ਕੋਲੇ ਡਾਟਾ ਜਾਈ ਜਾਂਦਾ ਤੇ ਉਹ ਆਪਣਾ ਸੋਸ਼ਲ ਇੰਸ਼ੋਰੈਂਸ ਨੰਬਰ ਤੋਂ ਸਾਰਾ ਹਿਸਾਬ ਕਿਤਾਬ ਰਿਕਾਰਡ ਕੱਢ ਲੈਂਦੇ ਆ। ਤੇ ਇਹ ਓਨਾ ਚਿਰ ਹੀ ਹੁੰਦਾ ਜਿੰਨਾ ਚਿਰ ਵਰਕ ਪਰਮਿਟ ਹੁੰਦਾ। ਜਦੋਂ ਵਰਕ ਪਰਮਿਟ ਐਕਸਪਾਇਰ ਤੇ ਨਾਲ ਦੀ ਨਾਲ ਹੀ ਇਹ ਐਕਸਪਾਇਰ। ਤੇ ਸੋ ਅੱਜ ਸੋਸ਼ਲ ਇੰਸ਼ੋਰੈਂਸ ਨੰਬਰ ਰੀਨਿਊ ਕਰਾਉਣ ਜਾਣਾ ਨਿਊ ਵੈਸਟਮਿਨਸਟਰ, ਉੱਥੇ 2 ਵਜੇ ਦੀ ਅਪਾਇੰਟਮੈਂਟ ਆ।
ਤੇ ਚੱਲਦੇ ਆਂ ਉੱਥੇ ਦੀ ਕਿੱਦਾਂ ਹੁੰਦਾ ਸਾਰਾ ਹਿਸਾਬ ਕਿਤਾਬ ਤੇ ਜਾ ਕੇ ਵੀਡੀਓ ਬਣਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ। ਆ ਜਾਓ ਫਿਰ ਚੱਲਦੇ ਆ। ਹਾਂਜੀ, ਚਲੋ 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 ਬੱਚਿਓ, ਚਲੋ। ਬੈਠੋ ਬੈਠੋ।
ਗੋ ਖੋਲੋ।
ਖੁੱਲਾ ਨਹੀਂ ਅਜੇ। ਨਿੱਕੀ ਰੌਲਾ ਪਾਉਂਦੀ ਕੋਈ ਸਿੱਧਾ ਜਿਹਾ। ਕਿਣ ਮਿਣ ਵੀ ਸ਼ੁਰੂ ਹੋ ਗਈ ਮਾੜੀ ਮਾੜੀ।
So what?
ਆਰਾਮ ਨਾਲ ਬਹਿ ਜਾਓ, ਲੜੋ ਨਾ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Service Canada New Westminster
ਲਿਆ ਦੇ ਉੱਥੇ ਨੰਬਰ ਪਾਪਾ ਨੂੰ ਕਾਫੀ ਲੈ ਕੇ ਦੇਣੇ ਨੇ।
That's a pen too.
27 minute show ਕਰਦਾ ਗੱਡੀ ਤੇ।
ਅੱਛਾ।
ਗੋ ਕਰ ਦਈਏ
ਗੋ ਕਰ ਲਈਏ ਫਿਰ ਬੈਂਕ ਤਾਂ ਆਣ ਕੇ ਜਾ ਹੋਗਾ।
ਤੇ ਵਿੱਚ ਆਪਾਂ ਇੱਕ ਟਿਮ ਹੋਰਟਨ ਐਡ ਕਰ ਦਈਏ, ਰਾਹ 'ਚ ਸਟਾਪ ਕਰਨਾ ਹੈ।
ਟਿਮ ਹੋਰਟਨ ਇੱਕ ਨਹੀਂ, ਉਹ ਕਿੰਗ ਜਾਰਜ ਵਾਲਾ ਹੀ ਕਰਨਾ ਪੈਣਾ ਹੈ।
I wanna lay down.
ਜਿਹੜਾ ਉਹ ਡਾਕਟਰ ਦੇ ਲਾਗੇ।
ਉਹ ਜਿੱਥੇ ਮਰਜ਼ੀ ਕਰ ਲਾ, ਉਹਦਾ ਨਹੀਂ ਕੋਈ ਚੱਕਰ ਹੁੰਦਾ।
ਨਾ ਨੋ, ਉਹਨਾਂ ਨੇ ਕਿਹਾ ਆ ਸੇਮ ਤੇ ਕਰਨਾ। ਹਾਂ ਹਾਂ ਹਾਂ।
Can I lay down, please?
Wait ਕਰ।
Hi there.
Hi, can I get one medium double double coffee?
Okay.
Add a espresso shot in this, please.
Okay.
That's all.
Right, please. Thank you.
$3 ਤੋਂ ਉੱਪਰ ਦੀ ਬਣਦੀ ਹੈ।
I'm watching. If it hurts. ਅਸੀਂ ਜਾਵਾਂਗੇ। ਮੈਂ ਹੈ ਨਾ ਉਧਰ ਵੀ ਸੌਂ। That's a rolling up. Rolling off and the tips up. And there in the wheel. You see that?
ਕੀ ਹੋਇਆ? ਤੁਸੀਂ ਬੜੇ ਹੱਸਦੇ।
ਅਸੀਂ ਚੀਜ਼ਾਂ ਸੇਮ ਟਾਈਮ ਤੇ ਕਰਦੇ, ਪਤਾ ਨਹੀਂ ਕਿੱਦਾਂ।
ਕੀ ਕਰਦੇ?
ਜਿੱਦਾਂ ਪਹਿਲਾਂ ਅਸੀਂ ਨਾ ਤੇ ਕਿਤੇ ਵੀ ਅਸੀਂ ਮਾਲ ਤੇ ਜਾਣਾ ਸੀ ਨਾ, ਸਰੀ ਸੈਂਟਰ ਮਾਲ, ਫਿਰ ਅਸੀਂ ਕਹਿੰਦੇ ਯੇ ਅਸੀਂ ਕੋਈ ਬਾਈ ਕਰ ਸਕਦੇ, ਦੋਵੇਂ ਹੱਸਣ ਲੱਗੇ। ਫਿਰ ਮੈਂ ਕਿਹਾ ਜੇ
ਇੱਥੇ ਗੱਡੀ ਦਾ ਨੰਬਰ ਐਡ ਕਰੋ, ਪਲੇਟ ਨੰਬਰ ਵੀ 273 ਜੇ। ਓਕੇ, ਪਰਚੇਜ਼ ਟਿਕਟ 2 ਘੰਟਿਆਂ ਦੀ ਲਈਏ?
1 ਘੰਟੇ ਦੀ ਲਓ ਤੁਸੀਂ।
1 ਘੰਟੇ ਦੀ?
ਆਹੋ, ਕੋਈ ਲੋੜ ਹੋਈ ਤਾਂ ਕਰਾ ਦਿਓ।
ਹਾਂ। Get for ready. Credit card insert ਕੀਤਾ ਤਾਂ ਹੈਗਾ।
Remove card.
ਫਿਰ ਰਿਮੂਵ ਕਾਰਡ ਕਰ ਤਾਂ ਦਿੱਤਾ। ਓਕੇ।
ਕਿੱਧਰ ਗੱਡੀਆਂ?
ਦੇਖਿਓ।
ਰਾਵੀ।
ਚਲੋ, ਹੋ ਗਈ ਆ, ਚਲੋ।
ਗੱਡੀਆਂ।
ਸੈਕੰਡ ਫਲੋਰ ਤੇ। ਜਿੱਥੇ ਮਰਜ਼ੀ ਦੱਬ ਦਿਓ। ਚਲੋ। ਸੈਕੰਡ। ਓਕੇ। ਸਰਵਿਸ ਕੈਨੇਡਾ 201 ਤੇ। ਹਾਂਜੀ, ਚਲੋ। ਆਹ ਵਾ ਸਰਵਿਸ ਕੈਨੇਡਾ। ਹਾਂ, ਚਲੋ।
I know, because it's thick. I just don't want to
ਇਹ ਆਪਾਂ ਨੂੰ ਉਹਨਾਂ ਨੇ ਸਿੱਧੇ ਹੁਣੇ ਕਰਕੇ ਦੇ ਦਿੰਦੇ ਹੁੰਦੇ ਕਿ ਘਰੇ ਭੇਜ ਦਿੰਦੇ?
ਕੀ ਕੀ ਹੁਣੇ ਦੇ ਦੇਣਾ ਉਹਨਾਂ ਨੇ ਰਿਮੂਵ ਕਰਕੇ।
ਇੱਥੇ ਬੈਠੇ ਬੈਠੇ ਤੇ ਸੋਚਿਆ ਵੀ ਚਲੋ ਗੇਮ ਹੀ ਖੇਡ ਲਈਏ, ਹੋਰ ਨਹੀਂ ਕੁਛ ਤੇ।
Get open. Gate lock ਕਿਉਂ ਕੀਤਾ? ਓਪਨ ਕਰੋ।
ਚਲੋ ਜੀ, ਸਾਨੂੰ ਲੱਗਾ ਆਲਮੋਸਟ ਘੰਟਾ ਤੇ ਘੰਟੇ ਦੇ ਵਿੱਚ ਅਸੀਂ ਡਨ ਹੋ ਗਿਆ ਸਾਡਾ ਤੇ ਹੁਣ ਅਸੀਂ ਜਾ ਰਹੇ ਹਾਂ। ਹੁਣ ਦੇਖਦੇ ਹਾਂ, ਬੈਂਕ ਜਾਂਦੇ ਹਾਂ, ਬੈਂਕ ਵੀ ਸਾਨੂੰ ਥੋੜ੍ਹਾ ਜਿਹਾ ਕੰਮ ਆ।
M M M M M।
M M।
ਆਹੋ, ਜੇ ਕੁਛ ਦੱਬੀ ਨਾ ਲੈਫਟ ਚ ਫਿਰ ਕੁਛ।
ਹਾਂਜੀ, ਉੱਥੇ ਸਾਨੂੰ ਲੱਗਾ ਪੂਰਾ ਘੰਟਾ ਤੇ ਹੁਣ ਅਸੀਂ ਚੱਲੇ ਆ ਟੀਡੀ ਬੈਂਕ, ਦੇਖਦੇ ਆ।
ਟੈਕਸ ਪੇ ਕਰਨਾ।
ਟੈਕਸ ਪੇ ਕਰਨਾ। ਇਹ ਜਿਹੜੀ ਸਿਟੀ ਹੈਗੀ ਆ, ਇਹ ਹੈਗੀ ਆ ਨਿਊ ਵੈਸਟ ਮਿਨਿਸਟਰ। ਸਰੀ ਦੇ ਨਾਲ ਹੀ ਆ, ਫਰੇਜ਼ਰ ਰਿਵਰ ਆ ਤੇ ਪਾਰ ਕਰਕੇ ਨਿਊ ਵੈਸਟ ਮਿਨਿਸਟਰ ਸਿਟੀ ਸ਼ੁਰੂ ਹੋ ਜਾਂਦੀ ਹੈ। ਅਸੀਂ ਰਹਿੰਦੇ ਆ ਸਰੀ 'ਚ ਤੇ ਸਰਵਿਸ ਕੈਨੇਡਾ ਜਿਹੜੇ ਆਫਿਸ ਸੀ, ਇਹ ਅਸੀਂ ਇੱਥੇ ਦੀ ਅਪਾਇੰਟਮੈਂਟ ਲਈ ਸੀ। ਸਰੀ ਦੇ ਵਿੱਚ ਲੋਕ ਜ਼ਿਆਦੇ ਆ, ਜਿੱਦਾਂ ਜਨਤਾ ਜ਼ਿਆਦਾ ਕਰਕੇ ਜਿੰਨੇ ਵੀ ਸਰੀ ਦੇ ਸਰਵਿਸ ਕੈਨੇਡਾ ਆਫਿਸ ਨੇ, ਉੱਥੇ ਤਿੰਨ ਚਾਰ ਹੈਗੇ ਨੇ, ਤਿੰਨੇ ਚਾਰੇ ਹੀ ਮਈ ਤੱਕ ਜਾ ਕੇ ਦੇਖ ਲਓ। ਕਹਿੰਦੀ ਸੀ ਕੱਲ ਲੇਡੀਜ਼ ਨਾਲ ਜਿਹਦੇ ਨਾਲ ਗੱਲ ਹੋਈ ਵੀ ਮਈ ਦੇ ਵਿੱਚ ਜਾ ਕੇ ਅਪਾਇੰਟਮੈਂਟ ਮਿਲਦੀ ਆ। ਤੇ ਆਹ ਦੇਖ ਲਓ, ਨਿਊ ਵੈਸਟਮਿਨਸਟਰ ਨਾਲ ਹੀ ਆ, ਥੋੜੀ ਦੂਰ ਹੀ ਆ, ਤੇ ਇੱਥੇ ਨੈਕਸਟ ਡੇ ਅਪਾਇੰਟਮੈਂਟ ਮਿਲ ਗਈ। ਇਹਦਾ ਪਤਾ ਲੱਗਦਾ ਵੀ ਸਰੀ ਦੇ ਵਿੱਚ ਆਪਣੇ ਪੰਜਾਬੀ, ਜ਼ਿਆਦਾਤਰ ਤਾਂ ਪੰਜਾਬੀ ਨੇ, ਹੋਰ ਕਮਿਊਨਿਟੀਆਂ ਦਾ ਜ਼ਿਆਦਾ ਇੰਨਾ ਸਰੀ ਦੇ ਵਿੱਚ ਨਹੀਂ ਰਹਿੰਦੀਆਂ, ਕਿਉਂਕਿ ਚਾਈਨਾ ਵਾਲੇ ਦਾ ਜ਼ਿਆਦਾ ਹੋਰ ਆ, ਜਿੱਦਾਂ ਬਰਨਬੀ, ਰਿਚਮੰਡ ਇੱਧਰ ਜ਼ਿਆਦਾ ਰਹਿੰਦੇ ਆ। ਤੇ ਆਪਣੀ ਜਿਹੜੀ ਪਾਪੂਲੇਸ਼ਨ ਆ ਸਰੀ ਦੇ ਵਿੱਚ ਬਹੁਤ ਹੋਈ ਪਈ ਆ। ਲਾ ਲਓ ਹਿਸਾਬ ਵੀ 4-5 ਕਿਲੋਮੀਟਰ ਦੂਰ ਆ ਕੇ ਨੈਕਸਟ ਡੇ ਅਪਾਇੰਟਮੈਂਟ ਮਿਲ ਗਈ, ਤੇ ਜੇ ਮੈਂ ਉੱਥੇ ਕਰਦਾ ਸੀ ਤੇ ਉੱਥੇ ਕਹਿੰਦੇ ਸੀ ਮਈ ਦੇ ਵਿੱਚ ਜਾ ਕੇ ਤੁਹਾਨੂੰ ਮਿਲਣੀ ਆ ਜੇ ਤੁਸੀਂ ਅਪਾਇੰਟਮੈਂਟ ਲੈਣੀ ਆ। ਤੇ ਮੈਂ ਕਿਹਾ ਵੀ ਨਹੀਂ, ਮੈਨੂੰ ਥੋੜਾ ਦੂਰ ਜਾਣਾ ਠੀਕ ਆ, ਤੇ ਕਿਉਂਕਿ ਸਾਨੂੰ ਇਹਦੀ ਜ਼ਰੂਰਤ ਸੀਗੀ, ਰੀਨਿਊ ਕਰਾਉਣਾ ਪੈਣਾ ਸੀ, ਕੰਮਾਂ ਤੇ ਲੋੜ ਹੁੰਦੀ ਆ ਇਹਦੀ ਸਿਨ ਨੰਬਰ ਦੀ। ਸੋ that's why ਮੈਂ ਚੂਜ਼ ਕੀਤਾ ਕਿ ਆਪਾਂ ਥੋੜੇ ਦੂਰ ਹੀ ਚਲੇ ਜਾਂਦੇ ਆ, ਕੋਈ ਫਰਕ ਨਹੀਂ ਪੈਂਦਾ। ਤੇ ਹੁਣ ਆਪਾਂ ਚੱਲਦੇ ਹਾਂ ਟੀਡੀ ਬੈਂਕ। ਇੱਧਰ ਨੂੰ ਜਾ ਕੇ ਇੱਥੇ ਕਿਤੇ ਸ਼ੋਅ ਤਾਂ ਕਰ ਰਿਹਾ ਹੈਗਾ। ਤੇ ਗਰੋਸਰੀ ਕਿੰਗ ਆ ਕੀ ਲਿਖਿਆ, ਕੋਕਰੀ ਕਿੰਗ, ਪਤਾ ਨਹੀਂ ਕੀ, ਮੈਂ ਗਰੋਸਰੀ ਕਿੰਗ ਪੜ੍ਹੀ ਜਾਂਦਾ।
ਹਾਂ, ਦੇ ਉਹਦੇ ਜੀ।
ਹਾਂ, ਟੀਡੀ ਬੈਂਕ ਤੇ ਗਿਆ ਸਾਨੂੰ ਮਿਲ।
ਉੱਥੇ ਵੀ ਹੈਗੀ ਆ ਉਹਦੇ ਢਿੱਡ ਦੇ ਮੂਹਰੇ।
ਉੱਥੇ ਲਾਉਣਾ ਉਹ।
ਉੱਧਰ ਵੀ ਨਿਕਲ ਆਉਂਦੀ, ਜਿੱਧਰ ਮਰਜ਼ੀ ਲਾ।
ਜੀ ਬੈਂਕ ਦੇ ਵਿੱਚੋਂ ਵੀ ਸਾਡਾ ਕੰਮ ਹੋ ਗਿਆ, ਸਿਨ ਨੰਬਰ ਵੀ ਰੀਨਿਊ ਹੋ ਗਿਆ ਤੇ ਹੁਣ ਅਸੀਂ ਚੱਲਦੇ ਆਂ ਕਿਸੇ ਪਾਸੇ ਨੂੰ। ਹਾਂ ਵੀ ਬੱਚਿਓ, ਹੁਣ ਕਿੱਧਰ ਜਾਣਾ?
Surrey Central Mall.
Surrey Centre.
Central Mall.
ਕੀ ਕਰਨਾ ਸਰੀ ਸੈਂਟਰ ਮਾਲ 'ਚ?
ਖਰੀਦੀ। ਖਰੀਦ।
ਚਲੋ ਫਿਰ ਦੇਖਦੇ ਆਂ।
ਇਹ ਹੋ ਗਿਆ।
Let me sing the song.
ਸਾਡੀ ਅੱਧੀ ਫੈਮਿਲੀ ਤਾਂ ਮੁੱਕਰ ਗਈ, ਕਹਿੰਦੇ ਅਸੀਂ ਨਹੀਂ ਜਾਣਾ, ਤੇ ਆਹ ਨਿੱਕਾ ਮੇਰੇ ਨਾਲ ਆ ਗਿਆ। ਅਸੀਂ ਦੇਖਣਾ ਥੋੜਾ ਬਹੁਤਾ ਫਿਰ ਦਰਿਆ ਦਾ ਆਲਾ ਦੁਆਲਾ। ਇੱਧਰ ਦੇਖ ਵਿਦਿਆ ਓਏ, ਆ ਜਾ ਫਿਰ, ਮੀਂਹ ਪੈਣ ਲੱਗ ਗਿਆ, ਭਿੱਜ ਨਾ ਜਾਈਂ। ਚੱਲ ਆ ਜਾ, ਆਪਾਂ ਦੇਖ ਕੇ ਆਉਣੇ ਆ। ਠੰਡੀ ਠੰਡੀ ਹਵਾ ਚੱਲਦੀ ਆ ਓਏ।
ਅਸੀਂ ਉਹਦੇ ਵਿੱਚ ਨਹੀਂ ਜਾ ਸਕਦੇ।
ਹੈਂ?
ਕੁਈਨ ਪਾਰਕ, ਕੁਈਨ ਪਲੇ ਪਾਰਕ।
ਹਾਂ।
ਉਹਦੇ ਵਿੱਚ ਨਹੀਂ ਜਾ ਸਕਦੇ।
ਆਪਾਂ ਦੇਖਦੇ ਆਂ, ਚੱਲ ਜਾ ਸਕਦੇ, ਜਾ ਕਿਉਂ ਨਹੀਂ ਸਕਦੇ?
ਤੇ ਤੁਸੀਂ ਕਹੋ ਕਿ ਮਨੀ
ਹੈਂ?
ਮਨੀ ਪੇ ਕਰਨੀ।
ਤੈਨੂੰ ਕਾਹਦੀ ਟੈਨਸ਼ਨ ਆ ਮਨੀ ਪੇ ਕਰਨ ਦੀ?
ਕਿੰਨੇ ਡਾਲਰ?
ਇੱਧਰ ਦੇਖ। ਉਹ ਸਾਹਮਣੇ ਫਰੇਜ਼ਰ ਰਿਵਰ ਆ, ਦਰਿਆ ਚੱਲ ਰਿਹਾ ਇੱਧਰ।
ਓਪਨ ਕਰਦਾ।
ਕੀ ਹੈਗਾ ਕੀ ਇੱਥੇ?
It's like a park. ਪਾਪਾ ਜੀ, ਉਹਦੇ ਵਿੱਚ ਨਹੀਂ ਜਾ ਸਕਦੇ।
ਕਿਹਦੇ?
ਉਹ ਦੇਖਣਾ ਮੈਂ।
ਆ ਜਾ ਇੱਧਰ ਆ।
ਨਹੀਂ, ਕੋਈ ਪਾਰਕ ਦੇ ਵਿੱਚ ਜਿੱਦਾਂ ਉਹ ਵਾਲਾ ਸੀ ਨਾ, ਉਹ ਵਾਲਾ ਪਾਰਕ।
ਆ ਮੇਰੇ ਪਿੱਛੇ ਵਗ ਰਿਹਾ ਜੀ ਫਰੇਜ਼ਰ ਰਿਵਰ।
ਉਹ ਦੇਖੋ ਨਾ।
ਕਿੱਥੇ?
ਉਹ ਦੇਖੋ ਪਾਰਕ ਜਿਹੜਾ ਤੁਸੀਂ ਕਿਹਾ $5।
ਆ ਖੜਾ ਜੀ ਸ਼ਿਪ ਤਕੜਾ ਸਾਰਾ ਇੱਕ, ਲੱਗਦਾ ਐ ਜਿੱਦਾਂ ਘਰ ਜਿਹਾ ਹੁੰਦਾ। ਇੱਧਰ ਵੀ ਖੜਾ ਬੋਟਾਂ ਜਿਹੀਆਂ। ਉਰੇ ਆ।
ਰਾਵੀ। ਹਾਂਜੀ, ਇੱਧਰ ਹੈਗਾ ਫਰੇਜ਼ਰ ਰਿਵਰ।
ਤੇ ਸਾਰਿਆਂ ਤੋਂ ਉੱਪਰ ਜਾਵਾਂ ਤੇ ਥੱਲੇ ਜਾਵਾਂ ਸਾਰਿਆਂ ਤੋਂ।
ਡਿੱਗਣਾ ਪਈ।
ਇੱਥੋਂ ਮੈਂ ਉੱਪਰ ਆਈ, ਫਿਰ ਤੋਂ ਮੈਂ ਥੱਲੇ ਆਈ, ਫਿਰ ਉਹ ਵਾਲਾ, ਉਹ ਵਾਲਾ, ਉਹ ਸਾਰੇ ਕਰ ਲਏ।
ਓਕੇ। ਆ ਬੜਾ ਸੋਹਣਾ ਹੈ।
ਫਿਰ ਅਸੀਂ ਦੂਜੇ ਵਾਲੇ ਤੇ ਚੱਲੇ।
ਆ ਇੱਧਰ ਦਰਿਆ, ਰਿਵਰ ਆ। ਰਾਵੀ, ਇੱਧਰ ਦੇਖ ਪਾਣੀ।
ਪਾਪਾ, ਯੈਲੋ ਵਾਲੇ ਤੇ ਜਾਣਾ ਹੁਣ। ਚਲੋ 3, 2। ਮੈਂ ਪੈਰ ਰੱਖ ਕੇ ਜਾਣਾ, ਦੇਖੋ ਪਾਪਾ।
ਹੂੰ ਹੂੰ ਆ ਜਾ।
ਦੇਖੋ। ਪਾਪਾ, ਹੁਣ ਮੈਂ ਯੈਲੋ ਵਾਲੇ ਦੇ ਥੱਲੇ ਚੱਲੀ, ਦੇਖੋ।
ਹਾਂਜੀ।
ਯੈਲੋ ਵਾਲੇ।
ਉਹ ਦੇਖ ਰਾਵੀ, ਫਿਸ਼। ਉਹ ਦੇਖ।
ਰੀਅਲ ਵਾਲੀ।
ਆ ਜਾ, ਤੇਰੀ ਫੋਟੋ ਖਿੱਚਾਂ। ਆ ਹੈਗਾ ਜੀ ਫਰੇਜ਼ਰ ਰਿਵਰ, ਜਿਹੜਾ ਕਿ ਭਰਿਆ ਭਰਿਆ ਵਗ ਰਿਹਾ।
ਹਾਏ ਹਾਏ ਮੇਰੇ।
ਪਰ ਇਹ ਦੂਰ ਰਹਿ ਗੰਦਿਆ, ਮੈਨੂੰ ਤਾਂ ਡਰ ਆਉਂਦਾ, ਪਾਣੀ ਬਹੁਤ ਆ। ਚੱਲ ਫਿਰ ਨਿੱਕਿਆ ਓਏ।
ਹਾਏ, ਉਹਦੇ ਉੱਤੇ ਕੀ ਹੈ?
ਕੀ ਆ?
ਹਾਏ, ਉਹ ਜਾਨਵਰ ਹੈ।
ਕਿਹੜਾ ਜਾਨਵਰ ਆ?
ਉਹ ਨੇ ਸਨੇਲ ਹੋਣਾ। ਹਾਏ, it's
ਕੁਛ ਨਹੀਂ ਪੁੱਤ, ਓਦਾਂ ਕੱਪੜੇ ਜੇ ਆ।
ਨੋ ਸਮਥਿੰਗ।
ਉਹ ਕੱਪੜੇ ਆ। ਆ ਦੇਖ, ਬੋਟ ਆ ਗਈ। ਆ ਦੇਖ, ਨਿੱਕੀ ਜੀ ਬੋਟ ਆ ਗਈ। ਆ ਦੇਖ,
ਆ ਨਹੀਂ ਪਾਪਾ, ਚਲੋ ਨਾ ਪੌੜੀਆਂ ਦੇ ਉੱਤੇ ਚੱਲੀਏ।
ਇੱਥੇ ਘੁਮਾਉਂਦੇ ਆ। ਆ ਦੇਖ ਪੁੱਤ, ਬੋਟ ਤੇ ਘੁਮਾਉਂਦੇ ਆ। ਘੁੰਮਣਾ ਇੱਥੇ?
ਨਹੀਂ, ਹਾਂ ਪਾਪਾ ਜੀ। ਓਏ ਪਾਪਾ ਜੀ, ਨਹੀਂ, ਪੌੜੀਆਂ ਦੇ ਉੱਤੇ ਜਾਣਾ।
ਆਪਾਂ ਦੇਖੀਏ ਕਿੰਨੇ ਦੇ।
ਆਓ।
ਆਪਾਂ ਪਤਾ ਕਰੀਏ ਕਿੰਨੇ ਪੈਸੇ ਲੈਂਦੇ ਆ ਬੋਟ ਤੇ ਜਾਣ ਦੇ।
ਪੌੜੀਆਂ ਦੇ ਉੱਤੇ ਤੇ ਚੱਲੋ।
ਇੱਕ ਮਿੰਟ, ਇੱਧਰ ਨੂੰ ਦੇਖ। ਸਾਨੂੰ ਦੋਵਾਂ ਨੂੰ ਤਾਂ ਪਤਾ ਨਹੀਂ ਸੀ ਤੇ ਉਦਾਂ ਹੀ ਫਿਰਦੇ ਫਿਰਦੇ ਇੱਧਰ ਨੂੰ ਆ ਗਏ। ਤਾਂ ਚਲੋ ਹੁਣ ਬੋਟ 'ਚ ਝੂਟਾ ਜਿਹਾ ਲੈ ਕੇ ਆਵਾਂਗੇ। ਤੇ ਜਸਮੀਤ ਨੂੰ ਤੇ ਇਹਦੀ ਮੰਮਾ ਨੂੰ ਤਾਂ ਪਤਾ ਨਹੀਂ, ਉਹ ਤਾਂ ਗੱਡੀ 'ਚ ਹੀ ਬੈਠੇ ਆ। ਉਹਨਾਂ ਨੂੰ ਤਾਂ ਅਸੀਂ ਹੁਣੇ ਘੁੰਮਣ ਗਏ ਆ।
ਕਿੰਨੇ ਟਾਈਮ ਵਾਸਤੇ?
ਹਾਂ, ਤੇ 10-15 Minute ਵਾਸਤੇ ਨਹੀਂ, ਥੋੜਾ ਕੁ ਟਾਈਮ ਹੀ ਆ।
1 hour?
ਤੇ ਐਂ ਗੇੜਾ ਜਿਹਾ ਕੱਢ ਕੇ ਫਰੇਜ਼ਰ ਰਿਵਰ ਦਾ ਫਿਰ ਮੁੜ ਆਉਣਾ।
If it was 1 hour, that would be a lot.
ਹੈਂ? ਨਹੀਂ, 1 ਆਵਰ।
1 hour would be a lot.
ਉਹਨੇ ਕੀਤਾ। ਕੁੱਤੇ ਨੇ। ਮੰਮ, ਪਾਪਾ, ਉਹਨਾਂ ਦਾ ਕੁੱਤਾ ਜਿਹੜਾ ਡਰਾਈਵ ਕਰ, ਨਹੀਂ, ਉਹ ਡਰਾਈਵ ਕਰ। ਪੁੱਛ ਸਕਦੇ?
ਕੀ?
Can we pet the puppy?
ਹੱਥ ਲਾਉਣਾ ਉਹਨੂੰ? ਨਹੀਂ ਨਹੀਂ, ਇਦਾਂ ਨਹੀਂ ਹੱਥ ਲਾਈਦਾ ਕਿਸੇ ਨੂੰ।
ਕਿਉਂ ਕਰਦਾ?
ਬਾਬਾ 5-7 ਮਿੰਟ ਹੋ ਗਏ ਬੈਠਿਆਂ ਨੂੰ, ਅਜੇ ਤੋਰੀ ਨਹੀਂ, ਪਤਾ ਨਹੀਂ ਕਦੋਂ ਕੁ ਤੋਰਨੀ ਬਾਪੂ ਨੇ। ਇੱਕ ਸਵਾਰੀ ਹੋਰ ਆ ਗਈ।
ਉਹ ਡਰ ਗਿਆ, ਉਹ ਕਹਿੰਦਾ
ਤੁਰ ਪਈ, ਤੁਰ ਪਈ, ਤੁਰ ਪਈ, ਤੁਰ ਪਈ। ਬੈਕ ਤੁਰ ਪਈ ਆ, ਹੁਣ ਸਿੱਧੀ ਚੱਲਾਂਗੇ। ਚਲੋ ਜੀ।
ਪਾਪਾ, ਇਹ ਦੇਖੋ।
ਇੱਥੇ।
ਨਹੀਂ, ਤੁਸੀਂ
ਮੈਂ ਪੁੱਤ ਵੀਡੀਓ ਬਣਾਉਣੀ ਆ। ਚਲੋ ਜੀ, ਅੱਜ ਫਰੇਜ਼ਰ ਰਿਵਰ ਦੇ ਵਿੱਚ ਲਵਾਂਗੇ ਅਸੀਂ ਝੂਟਾ।
ਉਹ ਵਾਟਰ ਕਿੱਦਾਂ ਦਾ ਆਉਂਦਾ, ਦੇਖੋ ਵਾਟਰ। ਆਵਾਜ਼ ਕਿੱਦਾਂ ਦੀ ਨਿਕਲਦੀ ਹੈ ਨਾ? ਆਵਾਜ਼ ਹੈ ਨਾ? ਤਰ੍ਹਾਂ ਦੀ ਆਂਦੀ।
ਹਾਂ।
ਹੈ ਨਾ?
ਲੈ ਰਾਵੀ, ਇੱਧਰ ਦੇਖ।
ਹੈਲੋ। ਹੈ ਨਾ, ਇਹਦੀ ਮਤਲਬ ਆਵਾਜ਼ ਜਦੋਂ ਨਹੀਂ ਪੰਖਾ ਸੀ, ਪੰਖਾ ਦੇ ਜਦੋਂ ਰੋਬੋਟ।
ਹਾਂ, ਜਿਆਦੀ ਕੰਨਾਂ ਦੇ ਵਿੱਚ ਝੱਪੇ ਜਿਹੇ ਆਉਂਦੇ। ਅਸਲ 'ਚ ਇਹ ਬੋਟ ਜਿਹੀ ਹੁੰਦੀ ਆ ਮੇਰੇ ਹਿਸਾਬ ਨਾਲ, ਜਿਹੜੇ ਲੋਕ ਇੱਧਰ ਉੱਧਰ ਰਹਿੰਦੇ ਆ ਉਹਨਾਂ ਨੂੰ ਉੱਧਰੋਂ ਇੱਧਰ ਆਈਆਂ ਦੋ ਸਵਾਰੀਆਂ, ਇੱਧਰੋਂ ਚੜ੍ਹ ਕੇ ਉੱਧਰ, ਤੇ ਬਾਹਲੀ ਟਿਕਟ ਨਹੀਂ ਹੈਗੀ, ਸਸਤਾ ਜਿਹਾ ਹੀ ਕੰਮ ਆ ਤੇ ਹੈਗਾ ਬੜਾ ਵਧੀਆ। ਮੈਂ ਤਾਂ ਚੱਲ ਬੱਚਾ ਝੂਟਾ ਲੈ ਲੂ, ਨਿੱਕੀ ਖੁਸ਼ ਹੋ ਗਈ ਇੰਨੇ ਨਾਲ। ਤੇ ਇਹ ਹੈਗਾ ਫਰੇਜ਼ਰ ਰਿਵਰ ਦੇ ਵਿੱਚ ਖੜੇ ਆ ਅਸੀਂ ਇਸ ਵਕਤ। ਆ ਜਾ, ਆ ਜਾ ਰਵੀ, ਉਰੇ ਆ। ਰਾਵੀ ਸਾਡੀ ਪੂਰੀ ਖੁਸ਼ ਆ ਕਿਸ਼ਤੀ ਦੇ ਵਿੱਚ ਬੈਠ ਕੇ।
ਹਾਂਜੀ, ਹੁਣ ਅਸੀਂ ਚੱਲੇ ਆਂ ਵਾਪਸ। ਹੁਣ ਚੱਲ ਪਈ ਸਾਡੀ ਕਿਸ਼ਤੀ ਵਾਪਸੀ ਨੂੰ। ਰੁਕ ਜਾ ਪੁੱਤ, ਰੁਕ ਜਾ, ਉੱਥੇ ਰੁਕ ਜਾ, ਅਜੇ ਨਹੀਂ, ਅਜੇ ਨਹੀਂ। ਆ ਹੁਣ ਆ ਗਏ ਅਸੀਂ ਕਿਨਾਰੇ ਤੇ। ਚਲੋ ਆ ਜਾਓ। ਇੱਥੇ ਹੁਣ ਇਦਾਂ ਟਾਈਟ ਕਰਕੇ ਬੰਨ੍ਹ ਦੇਣੀ ਇਹਨਾਂ ਨੇ। Bye, thank you, thanks. ਆ ਖੜੀ ਆ ਇਹਨਾਂ ਦੀ ਰੇਲ ਗੱਡੀ, ਤਿੰਨ ਇੰਜਨ ਨੇ। ਪੁੱਤ ਧਿਆਨ ਨਾਲ, ਸਾਈਡ ਤੇ ਹੋ ਜਾ, ਕਾਰ ਆ। ਲੋਕੇਸ਼ਨ ਬਹੁਤ ਸੋਹਣੀ ਆ।
ਉੱਥੇ ਚੱਲੀਏ ਹੈਂ?
ਸੋਹਣੀ ਸਿਟੀ ਨਿਊ ਵੈਸਟਮਿਨਸਟਰ ਬਹੁਤ ਸੋਹਣੀ ਆ, ਗੋਰੇ ਹੀ ਰਹਿੰਦੇ ਇੱਥੇ ਜ਼ਿਆਦਾਤਰ।
ਉੱਥੇ ਚੱਲੀਏ।
ਹੁਣ ਅਸੀਂ ਉੱਥੋਂ ਘੁੰਮਦੇ ਘੁਮਾਉਂਦੇ ਆ ਗਏ ਆ ਮਾਲ ਸਰੀ ਸੈਂਟਰ। Central city.
Right? ਆਲੋ ਮੇਰੀ ਜੈਕਟ ਫੜੋ।
ਫਲਾਵਰ ਸ਼ਾਪ ਆ ਬਹੁਤ ਸੋਹਣੀ। ਇੱਧਰ ਸ਼ਾਮ ਵਾਲਾ ਪ੍ਰਬੰਧ ਆ। Phone shop.
ਹੁਣ ਅਸੀਂ ਮਾਲ 'ਚ ਘੁੰਮ ਘੁੰਮ ਕੇ ਤੇ ਚੱਲੇ ਆ ਘਰਾਂ ਨੂੰ। ਖਰੀਦਿਆ ਤਾਂ ਅਸੀਂ ਜ਼ਿਆਦਾ ਕੁਛ ਹੈ ਨਹੀਂ। ਹਾਂਜੀ, ਤੇ ਚਲੋ ਠੀਕ ਆ ਜੀ ਫਿਰ, ਸਤਿ ਸ੍ਰੀ ਅਕਾਲ। ਵਲੌਗ ਨੂੰ ਕਰੋ ਲਾਈਕ, ਕਮੈਂਟ ਵੀ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ। ਆ ਜਾਓ ਬਾਹਰ ਚੱਲੀਏ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਅੱਜ ਲਈ ਸਤਿ ਸ੍ਰੀ ਅਕਾਲ।